ਸਗਲ ਦੁਆਰ ਕਉ ਛਾਡ ਕੈ ਗਹਿਓ ਤੁਹਾਰੋ ਦਵਾਰ। ਬਾਹਿ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਵਈਆ। ਕਬ ਸ਼ਾਮ ਕਹੈ ਤਹ ਕੀ ਉਪਮਾ, ਜਹ ਕੇ ਫੁਨ ਊਪਰ ਪੀਤ ਪਿਸ਼ੌਰੀ। ਤਾਹੀ ਕੇ ਆਵਤ ਹੈ ਚਲ ਕੈ ਢਿਗ, ਸੁੰਦਰ ਗਾਵਤ ਸਾਰੰਗ ਗੌਰੀ। ਕਬ ਸ਼ਾਮ ਕਹੈ ਤਹ ਕੀ ਉਪਮਾ, ਜਹ ਕੇ ਫੁਨ ਊਪਰ ਪੀਤ ਪਿਸ਼ੌਰੀ। ਤਾਹੀ ਕੇ ਆਵਤ ਹੈ ਚਲ ਕੈ ਢਿਗ, ਸੁੰਦਰ ਗਾਵਤ ਸਾਰੰਗ ਗੌਰੀ। ਸਾਂਵਲਿਆ ਹਰ ਕੇ ਟਿਗ ਆਏ, ਰਹੀ ਅਤਰੀਝ ਇਕ ਆਵਤ ਦੌਰੀ। ਇਉ ਉਪਮਾ ਉਪਜੀ ਲਖ ਫੂਲ, ਰਹੀ ਲਪਟਾਏ ਮਨੋ ਤ੍ਰਿਯ ਭੌਰੀ। ਸਵਈਆ। ਸ਼ਾਮ ਕਹੈ ਤਹ ਕੀ ਉਪਮਾ, ਜੋ ਦੈਤਨ ਕੋ ਰਿਪ ਬੀਰ ਜਸੀ ਹੈ। ਜੋ ਤਪ ਬੀਚ ਬੜੋ ਤਪਿਆ, ਰਸ ਬਾਤਨ ਮੈਂ ਅਤ ਹੀ ਸੋ ਰਸੀ ਹੈ। ਜਾਹੀ ਕੋ ਕੰਠ ਕਪੋਤ ਸੋ ਹੈ, ਜਹ ਭਾ ਮੁਖ ਕੀ ਸਮਜੋਤ ਸਸੀ ਹੈ। ਤਾ ਮ੍ਰਿਗਨੀ ਤ੍ਰਿਆ ਮਾਰਨ ਕੋ, ਹਰ ਭਉਹਨ ਕੀ ਅਰ ਪੰਚ ਕਸੀ ਹੈ। ਸਵਈਆ। ਫਿਰ ਕੈ ਹਰ ਗਵਾਰਨ ਕੇ ਸੰਗ ਹੋ, ਫੁਨ ਗਾਵਤ ਸਾਰੰਗ ਰਾਮ ਕਲੀ ਹੈ। ਗਾਵਤ ਹੈ ਮਨ ਆਨੰਦ ਕੈ, ਬ੍ਰਿਖ ਭਾਨ ਸੁਤਾ ਸੰਗ ਜੂਥ ਅਲੀ ਹੈ। ਤਾ ਸੰਗ ਡੋਲਤ ਹੈ ਭਗਵਾਨ, ਜੋ ਅਤ ਸੁੰਦਰ ਰਾਧੇ ਭਲੀ ਹੈ। ਰਾਜਤ ਹੈ ਜਹ ਕੋ ਸਸ ਸੋ ਮੁਖ, ਛਾਜਤ ਪਾ ਦ੍ਰਿਗ ਕੰਜ ਕਲੀ ਹੈ। ਸਵਈਆ। ਬ੍ਰਿਖ ਭਾਨ ਸੁਤਾ ਸੰਗ ਬਾਤ ਕਹੀ, ਕਬ ਸ਼ਾਮ ਕਹੈ ਹਰ ਜੂ ਰਸ ਵਾਰੇ। ਜਾ ਮੁਖ ਕੀ ਸਮ ਚੰਦ ਪ੍ਰਭਾ, ਜਹ ਕੇ ਮ੍ਰਿਗ ਸੇ ਦ੍ਰਿਗ ਸੁੰਦਰ ਕਾਰੇ। ਕੇਹਰ ਸੀ ਜਹ ਕੀ ਕਟ ਹੈ, ਤਿਨਹੂ ਬਚਨਾ ਇਹ ਭਾਂਤ ਉਚਾਰੇ। ਸੋ ਸੁਨ ਕੈ ਸਭ ਗਵਾਰਨੀਆਂ, ਮਨ ਕੇ ਸਭ ਸੋਕ ਵਿਦਾ ਕਰ ਡਾਰੇ। ਕੇਹਰ ਸੀ ਜਹ ਕੀ ਕਟ ਹੈ, ਤਿਨਹੂ ਬਚਨਾ ਇਹ ਭਾਂਤ ਉਚਾਰੇ। ਸੋ ਸੁਨ ਕੈ ਸਭ ਗਵਾਰਨੀਆਂ, ਮਨ ਕੇ ਸਭ ਸ਼ੋਕ ਵਿਦਾ ਕਰ ਡਾਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਜ ਕੇ ਜੈਕਾਰਾ ਗਜਾਵੇ, ਸੋ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਦੀ ਦਿਨੋਂ ਦਿਨ ਚੜ੍ਹਦੀ ਕਲਾ ਰੱਖਣੀ ਸੱਚੇ ਪਾਤਸ਼ਾਹ ਜੀ ਮਹਾਰਾਜ।